ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ? ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਪਹਿਲਾਂ ਇੱਕ ਵਾਰੀ ਤੁਸੀਂ ਤਸਵੀਰ ਦੇਖੋ ਟੈਂਪਰੇਚਰ ਦੀ। ਅੱਜ ਇਸ ਵਕਤ ਰੂਮ ਟੈਂਪਰੇਚਰ ਗਿਆਰਾਂ ਡਿਗਰੀ ਸ਼ੋ ਹੋ ਰਿਹਾ ਹੈ, ਬਹੁਤ ਠੰਡ ਹੈ। ਬਾਹਰਲਾ ਟੈਂਪਰੇਚਰ ਇਸ ਵਕਤ ਚਾਰ ਡਿਗਰੀ ਦੇ ਕਰੀਬ ਹੈ। ਤੇ ਹੁਣ ਤੁਹਾਨੂੰ ਮੈਂ ਜਿਹੜੀ ਚੀਜ਼ ਦਿਖਾਉਣ ਚੱਲਿਆ, ਮੈਂ ਰਸੋਈ ਦੇ ਵਿੱਚ ਹਾਂ, ਉਹ ਚੀਜ਼ ਦੇਖੋ। ਇਹ ਇਸ ਵਕਤ ਮੇਰੀ ਰਸੋਈ ਦੇ ਵਿੱਚ ਦੋ ਡੱਬੇ ਪਏ ਨਜ਼ਰ ਆ ਰਹੇ ਨੇ। ਵੱਡਾ ਡੱਬਾ ਉਹ ਪਿਓਰ ਦੇਸੀ ਘਿਓ ਦਾ, ਸ਼ੁੱਧ ਦੇਸੀ ਘਿਓ ਇਸ ਡੱਬੇ ਵਿੱਚ ਹੈ ਅਤੇ ਇੱਕ ਕੌਲੀ ਦੇ ਵਿੱਚ ਘੀ ਪਿਆ, ਇਹ ਹੈਗਾ ਡਾਲਡਾ ਘੀ। ਹੁਣ ਆਪਾਂ ਸਭ ਤੋਂ ਪਹਿਲਾਂ ਹਥੇਲੀ ਦੇ ਉੱਪਰ ਥੋੜ੍ਹਾ ਜਿਹਾ ਡਾਲਡਾ ਘੀ ਰੱਖ ਕੇ ਦੇਖਾਂਗੇ, ਗਿਣਤੀ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਘੀ ਦੇ ਵਿੱਚ ਕੋਈ ਮੂਵਮੈਂਟ ਨਹੀਂ, ਉਸੇ ਤਰ੍ਹਾਂ ਘੀ ਨਜ਼ਰ ਆ ਰਿਹਾ ਹੈ। ਤੇ ਹੁਣ ਆਪਾਂ ਆਪਣੀ ਹਥੇਲੀ ਦੇ ਉੱਪਰ ਥੋੜ੍ਹਾ ਜਿਹਾ ਦੇਸੀ ਘੀ ਪਾ ਕੇ ਵੇਖਾਂਗੇ, ਉਸੇ ਤਰ੍ਹਾਂ ਗਿਣਤੀ ਕਰਾਂਗੇ ਘੀ ਰੱਖਦੇ ਸਾਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਦੇਖੋ, ਹੱਥ ਦੀ ਹਥੇਲੀ ਦੀ ਗਰਮੈਸ਼ ਦੇ ਨਾਲ ਘੀ ਦੇ ਵਿੱਚ ਹਲਕੀ ਮੂਵਮੈਂਟ ਹੋਣੀ ਸ਼ੁਰੂ ਹੋ ਚੁੱਕੀ, ਘੀ ਥੋੜ੍ਹਾ ਜਿਹਾ ਪਿਘਲਣਾ ਸ਼ੁਰੂ ਹੋ ਚੁੱਕਾ ਹੈ। ਸੋ ਦੋਸਤੋ, ਇਸ ਤਰ੍ਹਾਂ ਵੀ ਦੇਸੀ ਘੀ ਦੀ ਪਹਿਚਾਣ ਕੀਤੀ ਜਾ ਸਕਦੀ ਹੈ। ਇਸ ਵਕਤ ਗਿਆਰਾਂ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਜੇਕਰ ਆਪਾਂ ਹਥੇਲੀ ਦੇ ਉੱਪਰ ਡਾਲਡਾ ਘੀ ਰੱਖੀਏ ਤਾਂ ਉਨੀ ਜਲਦੀ ਨਹੀਂ ਪਿਘਲਦਾ, ਜਦੋਂ ਕਿ ਪਿਓਰ ਸ਼ੁੱਧ ਦੇਸੀ ਘੀ ਹੁੰਦਾ ਉਹ ਹਥੇਲੀ ਦੇ ਉੱਪਰ ਰੱਖਦੇ ਸਾਰ ਪਿਘਲਣਾ ਸ਼ੁਰੂ ਕਰ ਦਿੰਦਾ ਹੈ।